ਸਿੰਗਲ ਮਦਰ ਦੁਨੀਆ 'ਚ ਨਹੀਂ ਹੁੰਦੀਆਂ? ਹੁੰਦੀਆਂ ਨੇ। ਪਾਪਾ ਦਾ ਨਾਮ ਚਾਹੀਦਾ ਹੈ। ਕੀ ਲੈਣਾ ਇਹੋ ਜਿਹੇ ਪਿਓ ਕੋਲ, ਜਿਹਨੂੰ ਪਤਾ ਹੀ ਨਹੀਂ ਤੂੰ ਕਿੱਥੇ ਹੈ ਤੇ ਕਿੱਥੇ ਨਹੀਂ? ਮੇਰੀ ਗੱਲ ਦਾ ਤੂੰ ਜਵਾਬ ਦੇ ਦੇ ਮੈਨੂੰ। ਕੀ ਲੈਣਾ ਇਹੋ ਜਿਹੇ ਪਰਿਵਾਰ ਕੋਲੋਂ ਤੂੰ, ਜਿਹਨੇ ਅੱਜ ਦਿਨ ਤੱਕ ਤੁਹਾਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਦੁਨੀਆ ਇੰਨੀ ਵੱਡੀ ਵੀ ਨਹੀਂ ਕਿ ਅਸੀਂ ਲੱਭ ਨਾ ਲਈਏ ਕਿਸੇ ਨੂੰ। ਅਕਸਰ ਉਹਦੇ ਜਿਗਰ ਦਾ ਟੁਕੜਾ ਹੈ ਤੂੰ। ਉਸ ਬੰਦੇ ਨੇ ਤੈਨੂੰ ਲੱਭਣ ਦੀ ਕੋਸ਼ਿਸ਼ ਕੀਤੀ? ਮੈਂ ਕਿਹੜੇ ਪਤਾਲ 'ਚ ਰਹਿੰਦੀ ਆ? ਇਸੇ ਧਰਤੀ ਤੇ ਰਹਿ ਰਹੀ ਆ ਜਿਸ ਧਰਤੀ ਤੇ ਉਹ ਰਹਿ ਰਿਹਾ ਹੈ। ਦੱਸੀ, ਅਸਮਾਨ 'ਚ ਤਾਂ ਨਹੀਂ ਤੇਰਾ ਮਕਾਨ ਬਣਾ ਕੇ ਰਹਿਣ ਡਈ, ਤੇ ਜਾਂ ਧਰਤੀ ਦੇ ਥੱਲੇ ਤਾਂ ਨਹੀਂ ਰਹਿਣ ਡਈ? ਪਾਪਾ, ਮੇਰਾ ਪਰਿਵਾਰ, ਪਤਾ ਨਹੀਂ ਕਦੀ ਪਰਿਵਾਰ 'ਚ ਵੇਖਿਆ ਕਿਸੇ ਨੂੰ? ਸੌ ਲੜਾਈਆਂ, ਸੌ ਝਗੜੇ। ਫਲਾਣਾ ਚਾਚਾ ਤਾਇਆ ਲੜ ਪਿਆ ਈ, ਇਹ ਭੂਆ ਮਾਸੀਆਂ ਲੜ ਪਈ, ਇਹ ਦਾਦਾ ਦਾਦੀ ਲੜ ਪਈ, ਇਹ ਨਾਨਾ ਕਹਿੰਦੇ, ਇਹ ਪਿਓ ਕਹਿੰਦੇ, ਫਲਾਣਾ ਕਹਿੰਦੇ, ਭੈਣ ਭਰਾ ਕਹਿੰਦੇ। ਅਰੇ ਤੈਨੂੰ ਐਡੀ ਵਧੀਆ ਲਾਈਫ ਮੈਂ ਦਿੱਤੀ ਹੈ, ਇੱਕ ਤੂੰ, ਦੂਜੀ ਮੈਂ, ਇੱਕ ਮੈਂ ਤੇ ਦੂਜਾ ਤੂੰ। ਸਾਡੇ 'ਚ ਕੋਈ ਲੜਾਈ ਪਾਉਣ ਵਾਲਾ ਹੀ ਨਹੀਂ ਹੈਗਾ। ਇੰਨਾ ਤੇ ਸੋਚ, ਚਾਰ ਯਾਰ ਦੋਸਤ ਤੈਨੂੰ ਮਿਲੇ ਤੇ ਮਿੰਟ ਲੱਗਾ ਦੋਨਾਂ 'ਚ ਫੁੱਟ ਪਾਉਣ ਲਈ। ਇਹੀ ਅੱਜ ਪੂਰੇ ਪਰਿਵਾਰ 'ਚ ਰਹਿੰਦਾ ਨਾ, ਤੇ ਤੇਰੇ ਕੋ ਪਤਾ ਕੀ ਹੋਣਾ ਸੀ? ਮੰਮਾ, ਸੈਪਰੇਟ ਹੋ ਜਾਈਏ ਕਿਤੇ, ਅਸੀਂ ਨਹੀਂ ਕਿਸੇ ਦੇ ਵਿੱਚ ਰਹਿਣਾ। ਕੀ ਕਰਨਾ ਇਹੋ ਜਿਹੇ ਪਰਿਵਾਰ ਦਾ, ਜਿਹੜੇ ਤਾਨੇ ਮਿਹਣੇ ਦਿੰਦੇ ਨੇ, ਗੱਲਾਂ ਕਰਦੇ ਨੇ, ਲੜਾਈਆਂ ਕਰਦੇ ਨੇ? ਕੀ ਕਰਨਾ ਇਹੋ ਜਿਹੇ ਪਰਿਵਾਰ ਨੂੰ? ਖੁਸ਼ ਨਹੀਂ ਸੀ ਮੇਰੇ ਨਾਲ? ਇਹ ਯਾਰੀ ਦੋਸਤੀ ਤੈਨੂੰ ਪਤਾ ਨਹੀਂ ਕੀ ਸਬਕ ਦੇ ਗਈ ਹੈ, ਕੀ ਸਬਕ ਦੇ ਗਈ ਹੈ, ਟੈਨਸ਼ਨ ਦੇ ਗਈ ਹੈ। ਧਿਆਨ ਨਾਲ ਸੋਚ, ਅੱਜ ਤੋਂ 5-6 ਦਿਨ ਪਿੱਛੇ ਜਾ, ਤੇਰੀ ਜ਼ਿੰਦਗੀ ਏਡੀ ਸੋਹਣੀ ਸੀ ਨਾ, ਤੇਰੇ ਕੋਈ ਸਵਾਲ ਸੀ ਮਨ 'ਚ, ਫ੍ਰੀ ਲਾਈਫ ਜਿੰਦਾ ਸੀ, ਐ ਫਰੀਡਮ, ਖਾਧਾ ਪੀਤਾ, ਘੁੰਮੇ ਫਿਰੇ, ਮਾਂ ਨਾਲ ਤਾਂ ਤੈਨੂੰ ਨਜ਼ਰ ਮਿਲਾਣੀ ਤੇ ਇੰਜ ਕੁੱਟ ਕੇ ਗਲ ਨਾਲ ਲਾਣਾ। ਜਿਸ ਦਿਨ ਦਾ ਆਇਆ ਤੂੰ ਮੇਰੇ ਨਾਲ ਕਿੱਦਾਂ ਬਿਹੇਵੀਅਰ ਕਰਦਾ ਪਿਆ? ਮੈਂ ਤੈਨੂੰ ਫੋਨ ਤੇ ਕਹਿਣਾ, ਬੇਟਾ, I love you, I miss you. Mama, I miss you too. Mama, I love you. ਮੈਂ ਜਲਦੀ ਆ ਰਿਹਾ ਕਾਲਜ ਤੋਂ ਘਰ, ਮੇਰਾ ਮਨ ਨਹੀਂ ਇੱਥੇ ਲੱਗਦਾ ਪਿਆ। ਮੈਂ ਘਰ ਆ ਰਿਹਾ ਸੀ, ਕਿਤੇ ਚਲਦੇ ਖਾ ਪੀ ਕੇ ਆਨੇ। ਮੇਰੇ ਕੰਨ ਤਰਸਦੇ ਪਏ ਨੇ, ਮੇਰਾ ਬੱਚਾ ਉੱਦਾਂ ਕਿਉਂ ਨਹੀਂ ਮੇਰੇ ਨਾਲ ਗੱਲ ਕਰਦਾ ਪਿਆ? ਮਾਈ ਫੁੱਟ! ਪਰਿਵਾਰ, ਪਰਿਵਾਰ। ਮੈਂ ਤਾਂ ਨਹੀਂ ਕਹਿੰਦੀ ਵੀ ਮੈਨੂੰ ਕੋਈ ਚਾਹੀਦਾ, ਮੈਨੂੰ ਤੇਰੇ ਤੋਂ ਇਲਾਵਾ ਕੋਈ ਨਹੀਂ ਚਾਹੀਦਾ, ਕੋਈ ਨਹੀਂ ਚਾਹੀਦਾ ਮੈਨੂੰ ਪਰਸਨ। ਤੂੰ ਕੱਲ੍ਹ ਨੂੰ ਸੁਖਨਾ ਹੋਰ ਜਵਾਨ ਹੋਣਾ ਹੈ, ਤੇਰਾ ਵਿਆਹ ਕਰਾਂਗੀ, ਤੇਰੀ ਲਾਈਫ ਪਾਰਟਨਰ ਆਏਗੀ, ਉਹ ਤੇਰਾ ਪਰਿਵਾਰ ਹੋਏਗਾ ਤੇ ਇੱਕ ਤੇਰੀ ਮਾਂ। ਤੂੰ ਕਿਹੜੀ ਦੁਵਿਧਾ ਵਿੱਚ ਫਸਿਆ ਹੋਇਆ ਵੈਂ? ਮੈਨੂੰ ਫਲਾਣਾ ਰਿਸ਼ਤਾ ਚਾਹੀਦਾ। ਉਹਨਾਂ ਰਿਸ਼ਤਿਆਂ ਨੇ ਤੇ ਤੈਨੂੰ ਭਾਵੇਂ ਲੱਭਿਆ ਹੀ ਨਾ ਹੋਵੇ, ਤੂੰ ਜਿਨ੍ਹਾਂ ਨੂੰ ਲੱਭਣ ਲਈ ਤੁਰਨ ਲੱਗਾ ਵੈਂ, ਉਹਨਾਂ ਰਿਸ਼ਤਿਆਂ ਨੇ ਤੇ ਤੇਰੀ ਕਿਸੇ ਪਾਸੇ ਨਹੀਂ ਪਹਿਚਾਣ ਲੱਭਣੀ ਚਾਹੀ ਕਿ ਸਾਡਾ ਬੱਚਾ ਕਿੱਥੇ ਹੈ।
ਤੂੰ ਬਸ ਇੱਕੋ ਹੀ ਗੱਲ, ਮੇਰਾ ਪਰਿਵਾਰ, ਮੇਰੇ ਪਰਿਵਾਰ, ਕੁਛ ਨਹੀਂ ਜਾਣਦਾ ਤੂੰ ਕਿਸੇ ਬਾਰੇ ਵੀ। ਔਰ ਮੈਂ ਤੈਨੂੰ ਦੱਸ ਕੇ ਕਿਉਂ ਬਰਡਨ ਪਾਵਾਂ? ਤੇਰੇ ਅੰਦਰ ਕਿਉਂ ਇਹੋ ਜਿਹੀਆਂ ਰੰਜਿਸ਼ਾਂ ਭਰ ਦੇਵਾਂ ਕਿ ਫਲਾਣੇ ਨੇ ਇਹ ਕੀਤਾ, ਢਿੰਗੜੇ ਨੇ ਇਹ ਕੀਤਾ? ਤੈਨੂੰ ਇੱਕ ਫਰੀਡਮ ਲਾਈਫ ਦਿੱਤੀ ਮੈਂ, ਤੈਨੂੰ ਬਰਡਨ ਨਹੀਂ ਦੇਣਾ ਚਾਹੁੰਦੀ ਮੈਂ। ਮੈਂ ਕੱਲੀ ਸਭ ਝੱਲਦੀ ਵੀ ਆ ਨਾ, ਝੱਲਦੀ ਵੀ ਆ ਨਾ ਸਭ ਕੁਝ। ਫਿਰ ਤੂੰ ਏਦਾਂ ਕਿਉਂ ਕਰਨ ਡਿਆ ਰਣਜੀਤ? ਮੈਨੂੰ ਮੇਰਾ ਬੱਚਾ ਵਾਪਸ ਚਾਹੀਦਾ, ਮੈਨੂੰ ਏਦਾਂ ਦਾ ਰਣਜੀਤ ਨਹੀਂ ਚਾਹੀਦਾ ਬੱਚੇ। ਮੈਂ ਤੇਰੇ ਲਈ ਜੀਣ ਡਈ ਆ।
ਮੰਮਾ, ਹੁਣ ਮੇਰੀ ਵੀ ਸੁਣੋ। ਆਪਣੀਆਂ ਤੇ ਤੁਸੀਂ ਬਹੁਤ ਸੁਣਾ ਲਈਆਂ। ਕੀ ਪਤਾ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਹੋਵੇ। ਦੁਨੀਆ ਬਹੁਤ ਵੱਡੀ ਹੈ। ਜਾਂ ਕੀ ਪਤਾ ਤੁਸੀਂ ਮੈਨੂੰ ਉੱਥੋਂ ਲੈ ਕੇ ਆਏ ਹੋਵੋ। ਕੁਝ ਪਤਾ ਥੋੜੀ ਹੈ। ਮੈਂ ਤਾਂ ਸਿਰਫ ਤੁਹਾਡੀ ਸੁਣਦਾ ਪਿਆ। ਕਹਿੰਦੇ ਗੱਲ ਹਮੇਸ਼ਾ ਦੋ ਤਰਫ ਦੀ ਹੁੰਦੀ। ਮੈਂ ਤਾਂ ਸਿਰਫ ਇੱਕ ਸਾਈਡ ਦੀ ਸੁਣ ਰਿਹਾ।
ਗੁੱਡ, ਵੈਰੀ ਗੁੱਡ ਬੱਚਾ। ਮੈਨੂੰ ਨਹੀਂ ਸੀ ਪਤਾ ਕਿ ਤੇਰੀ ਖੁਸ਼ੀ ਦੇ ਪਿੱਛੇ ਮੈਨੂੰ ਇੰਨੀਆਂ ਤਕਲੀਫਾਂ ਝੱਲਣੀਆਂ ਪੈਣਗੀਆਂ। ਮੈਨੂੰ ਜਮਾ ਨਹੀਂ ਸੀ ਪਤਾ। ਤੈਨੂੰ ਘਰੋਂ ਬਾਹਰ ਘੁੰਮਣ ਫਿਰਨ ਲਈ, ਹੱਸਦਿਆਂ ਖੇਡਦਿਆਂ ਵੇਖਣ ਲਈ ਅੱਜ ਮੈਨੂੰ ਅੱਥਰੂ ਪੀਣੇ ਪੈ ਰਹੇ ਨੇ। ਬਹੁਤ ਵੱਡੀ ਮੈਂ ਗਲਤੀ ਕਰਤੀ ਜੋ ਤੈਨੂੰ ਮੈਂ ਘਰੋਂ ਜਾਣ ਦਿੱਤਾ। ਮੇਰੀ ਗੱਲ ਹੁਣ ਧਿਆਨ ਨਾਲ ਸੁਣ ਲਾ। ਜੇ ਮੈਂ ਪਿਆਰ ਕਰ ਸਕਦੀ ਆ ਨਾ, ਤੇ ਮੇਰਾ ਤੂੰ ਗੁੱਸੇ ਦਾ ਰੂਪ ਅਜੇ ਦੇਖਿਆ ਨਹੀਂ। ਜਦੋਂ ਅੰਜੂ ਆਪਣੀ ਆਈ ਤੇ ਆਂਦੀ ਹੈ ਨਾ, ਫਿਰ ਉਹ ਕਿਸੇ ਦੀ ਨਹੀਂ ਸੁਣਦੀ। ਕਾਲਜ ਮਤਲਬ ਕਾਲਜ, ਕੰਪਿਊਟਰ ਸੈਂਟਰ, ਦੋ ਜਗ੍ਹਾ ਹੁਣ ਤੇਰੀਆਂ, ਤੇ ਤੀਸਰਾ ਹੈ ਘਰ। ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ। ਬਹੁਤ ਸਵਾਲ ਜਵਾਬ ਦੀ ਗੇਮ ਚੱਲ ਗਈ। ਆਈ ਸਮਝ ਗੱਲ? ਖਾਣਾ ਖਾਓ, ਟੀਵੀ ਦੇਖੋ, ਪੜ੍ਹਾਈ ਕਰੋ। ਫਾਲਤੂ ਦੀਆਂ ਗੱਲਾਂ ਦਾ ਨਾ ਮੈਂ ਜਵਾਬ ਦੇਣਾ ਹੈ, ਤੇ ਨਾ ਮੇਰੇ ਅੱਗੇ ਕਰਨ ਦੀ ਕੋਸ਼ਿਸ਼ ਕਰੀਂ ਕੋਈ ਸਵਾਲ।
ਮੰਮਾ, ਆਪਣੀਆਂ ਤੇ ਤੁਸੀਂ ਬਹੁਤ ਸੁਣਾ ਲਈਆਂ, ਹੁਣ ਮੇਰੀ ਵੀ ਸੁਣੋ। ਮੈਂ ਵੀ ਫਿਰ ਤੁਹਾਡਾ ਹੀ ਮੁੰਡਾ। ਹੁਣ ਤੁਸੀਂ ਵੀ ਤਰਸੋਗੇ ਮੇਰੇ ਨਾਲ ਬੋਲਣ ਨੂੰ। ਜਦੋਂ ਤੱਕ ਮੇਰੇ ਸਵਾਲਾਂ ਦੇ ਜਵਾਬ ਨਹੀਂ ਦੇ ਦਿੰਦੇ, ਮੈਂ ਵੀ ਨਹੀਂ ਤੁਹਾਨੂੰ ਬੁਲਾਉਣਾ।
ਲਾਵਾਂ, ਕਿੱਥੇ ਰਹਿ ਗਿਆ ਰੁੜ ਜਾਣਾ, ਘੰਟਾ ਹੋ ਗਿਆ ਫੋਨ ਕੀਤੇ ਨੂੰ। ਹੈਂ, ਇਹਨੂੰ ਮੈਂ ਆਖਿਆ ਸੀ ਛੇਤੀ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਇਹ ਮੁੰਡੇ ਨੂੰ ਤੇ ਕਿਤੇ ਪਤਾ ਹੀ ਨਹੀਂ ਲੱਗਣ ਡਿਆ ਕਿ ਮੇਰੀ ਮਾਂ ਉਡੀਕਦੀ ਹੋਊ। ਲੈ ਉਹ ਆ ਗਿਆ ਈ, ਚੰਗਾ ਹੀ ਆ, ਟਾਈਮ ਨਾਲ ਆ ਗਿਆ। ਫੇਰ ਅਗਲੀਆਂ ਨੇ ਆਖਣਾ ਸੀ, ਤਾਈ ਇੰਨਾ ਚਿਰ ਕਿੱਥੇ ਲਾ ਆਈ ਹੈ।
ਆ ਜਾ, ਕਿਤੇ 2 ਘੰਟੇ ਹੋ ਗਏ ਤੈਨੂੰ ਸਤਿ ਸ੍ਰੀ ਅਕਾਲ ਜੀ, ਠੀਕ ਆ?
ਸਤਿ ਸ਼੍ਰੀ ਅਕਾਲ ਮਾਤਾ। ਕਿੱਥੇ ਬੁਲਾ ਲਿਆ ਜੀ?
ਕਿੱਥੇ ਬੁਲਾਇਆ? ਜਗ੍ਹਾ ਹੀ ਆ।
ਫੇਰ ਵੀ ਏਦਾਂ ਦੀ ਜਗ੍ਹਾ ਤੇ ਕੋਈ ਜ਼ਰੂਰੀ ਗੱਲ ਆ, ਕੋਈ ਘਬਰਾਉਣ ਵਾਲੀ ਗੱਲ ਤੇ ਨਹੀਂ ਆ?
ਤੇ ਘਬਰਾਉਣ ਵਾਲੀ ਤੇ ਹੈਗੀ ਆ। ਹੁਣ ਤੈਨੂੰ ਮੈਂ ਦੱਸੂਗੀ ਨਾ, ਜੇਰਾ ਲਵੇਗਾ, ਮੈਨੂੰ ਵੀ ਸਾਹ ਲੈ ਲੈਣ ਦੇ, ਆਪ ਵੀ ਲੈ ਲਾ।
ਚੱਲ ਕੋਈ ਨਹੀਂ, ਹੌਸਲੇ ਨਾਲ ਦੱਸੋ ਕੀ ਗੱਲ ਆ।
ਘਬਰਾਉਣ ਵਾਲੀ ਤੇ ਗੱਲ ਹੈਗੀ ਆ। ਮੈਂ ਨਾ ਆਂਹਦਾ ਜਿੱਦਣ ਦਾ ਮੁੰਡਾ ਗਿਆ, ਸਫਾਈ ਸਫੂਈ ਨਹੀਂ ਹੋਈ।
ਹਾਂ।
ਤੇ ਮੈਂ ਸ਼ੰਮੀ ਹੋਣਾਂ ਨੂੰ ਆਖਿਆ, ਸਫਾਈ ਕਰੋ, ਉੱਤੋਂ ਕੂੜਾ ਕਾੜਾ ਕੋਈ ਬੈੱਡ ਦੀ ਚਾਦਰ ਚੂਦਰ ਝਾੜੋ।
ਹਾਂਜੀ, ਹਾਂਜੀ।
ਉਹ ਆਂਹਦੀ ਆ, ਸਿਮਰਤ ਆਂਹਦੀ ਮੈਂ ਥੱਕੀ ਬੜੀ ਤੇ ਤਾਈ ਤੂੰ ਹੀ ਵੇਖ ਲਾ। ਸ਼ੰਮੀ ਆਂਹਦੀ ਮੈਂ ਚਾਦਰ ਲੈ ਕੇ ਤੁਰੀ ਆਉਣੀ, ਤਾਈ ਤੂੰ ਚੱਲ।
ਹਾਂ।
ਸ਼ੁਕਰ ਰੱਬ ਦਾ ਵੀ ਮੈਂ ਚਲ ਗਈ ਆ ਉੱਥੇ। ਮੈਂ ਨਾ ਕਰ ਵੇਂਹਦਿਆਂ ਵੇਂਹਦਿਆਂ ਮੈਂ ਚੁੱਕ ਲੀੜਾ ਲੱਤਾ ਝਾੜਦਿਆਂ ਝੂੜਦਿਆਂ ਪਰਦਾ ਚੁੱਕ ਕੇ ਵੇਖਿਆ ਤੇ ਉੱਥੇ ਪੁੱਤ ਇੱਕ ਫੋਟੋ ਲੱਭੀ ਮੈਨੂੰ।
ਫੋਟੋ? ਕਿਹਦੀ ਫੋਟੋ?
ਇਸ ਤਰ੍ਹਾਂ ਹੀ ਮੈਂ ਘਬਰਾ ਗਈ ਆਂ।
ਦਿਖਾਓ ਸਹੀ, ਕਿਹੜੀ ਫੋਟੋ ਆ?
ਆ ਵੇ।
ਆਹ ਕੌਣ ਆ?
ਧਿਆਨ ਨਾਲ ਵੇਖ, ਪਤਾ ਨਹੀਂ ਲੱਗਦਾ ਤੈਨੂੰ? ਇੰਨੀ ਤੇਰੀ ਯਾਦਦਾਸ਼ਤ ਹੈ ਨਹੀਂ ਕਿ ਵੀ ਤੈਨੂੰ
ਨਹੀਂ, ਚੇਤਾ ਹੀ। ਦਿਮਾਗ 'ਚ ਤੇ ਆਉਣ ਡਿਆ, ਪਰ ਚੇਤਾ ਨਹੀਂ ਆਉਣ ਡਿਆ ਵੀ ਹੈ ਕੌਣ ਆ। ਦਿਮਾਗ 'ਚ ਆਉਣ ਨਹੀਂ ਡਿਆ ਕੌਣ ਆ। ਪਛਾਣੇ ਪਛਾਣੀ ਹੀ ਲੱਗਦੀ ਆ।
ਮੇਰਾ ਜੀ ਕਰਦਾ ਤੇਰੇ ਵੀ ਦੋ ਕੰਨਾਂ ਤੇ ਮਾਰਾਂ। ਇਹ ਅੰਜੂ ਈ।
ਹੈਂ? ਅੰਜੂ?
ਅੰਜੂ। ਵੇਖਿਆ ਨਾ, ਲੱਗਾ ਨਾ ਪਤਾ, ਅੰਜੂ ਹੀ ਆ ਨਾ।
ਮਾਤਾ, ਉਦੋਂ ਤੇ ਤੁਸੀਂ ਮੈਨੂੰ ਕਿਹਾ ਸੀਗਾ ਕਿ ਇਹਦੀ ਕੋਈ ਫੋਟੋ ਨਹੀਂ ਹੈਗੀ, ਘਰ 'ਚ ਕੋਈ ਨਿਸ਼ਾਨੀ ਨਹੀਂ ਹੈਗੀ, ਨਾ ਕੋਈ ਮੋਬਾਈਲ 'ਚ ਫੋਟੋ ਆ, ਨਾ ਕੋਈ ਇਹਦੀ ਹੋਰ ਨਿਸ਼ਾਨੀ ਆ, ਤੇ ਫਿਰ ਆਹ ਫੋਟੋ ਕਿੱਥੋਂ ਆ ਗਈ?
ਇਹੋ ਹੀ ਤੇ ਤੈਨੂੰ ਮੈਂ ਸਮਝਾਉਣ ਲੱਗੀ ਆਂ।
20 ਸਾਲਾਂ ਬਾਅਦ ਆਹ ਫੋਟੋ ਲੱਭੀ ਆ, ਸਫਾਈ 20 ਸਾਲ ਬਾਅਦ ਕੀਤੀ ਆ।
ਮੈਂ ਕਦੋਂ ਦੀ ਖਪਣ ਡਈ, ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ? ਇਹ ਅੰਜੂ ਹੀ ਆ।
ਉਹ ਮਾਤਾ, ਉਹ ਤੇ ਮੈਨੂੰ ਪਤਾ ਲੱਗ ਗਿਆ ਅੰਜੂ ਆ, ਪਰ ਮੈਨੂੰ ਗੋਲ ਗੋਲ ਗੱਲਾਂ ਨਹੀਂ ਸਮਝ ਆਉਂਦੀਆਂ, ਸਿੱਧੀ ਗੱਲ ਕਰ ਕੀ ਆ।
ਲੈ ਸਿੱਧੀ ਫਿਰ ਸੁਣ ਲਾ।
ਹਾਂਜੀ।
ਤੂੰ ਆਹਨਾ ਨਾ ਵੀ 20 ਸਾਲਾਂ ਬਾਅਦ ਸਫਾਈ ਕੀਤੀ ਆ।
ਆਹੋ।
ਸਫਾਈ ਤਾਂ ਕਾਕਾ ਉੱਥੇ ਰੋਜ਼ ਹੁੰਦੀ ਸੀ।
ਅੱਛਾ।
ਪਰ ਜਿੱਦਣ ਦਾ ਉਹ ਮੁੰਡਾ ਆਇਆ ਤੇ ਇੱਥੋਂ ਚਲੇ ਗਿਆ ਵਾ।
ਰਣਜੀਤ।
ਹਾਂ, ਉਦਣ ਦੀ ਸਫਾਈ ਅੱਜ ਹੋਈ ਆ।
ਤੇ ਇਹ ਫੋਟੋ ਨਾਲ ਉਹਦਾ ਕੀ ਤਾਲੁਕਾਤ?
ਉਹ ਤੂੰ ਨਾ ਸਾਰੀ ਉਮਰ ਸਮਝੀਂ। ਕੁਛ ਨਾ ਕੁਛ ਆਪਣੇ ਦਿਮਾਗ ਤੋਂ ਵੀ ਕੰਮ ਲੈ ਲਾ ਕਿ ਮੈਨੂੰ ਖਪਾਈ ਜਾਵੇਂਗਾ। ਸਿੱਧਾ ਸਿੱਧੀ ਇਹ ਗੱਲ ਵਾ ਵੀ ਮੁੰਡਾ ਗਿਆ ਵਾ, ਫੋਟੋ ਉਹਦੇ ਜਾਂ ਤੇ ਕੱਪੜਿਆਂ ਚੋਂ ਡਿੱਗੀ ਆ, ਜਾਂ ਲਾ ਲਾ ਬਟੂਏ ਚੋਂ ਕਿਤੋਂ ਵੀ ਡਿੱਗੀ ਆ। ਫੋਟੋ ਅੰਜੂ ਦੀ ਆ ਤੇ ਉਹ ਅੰਜੂ ਦਾ ਮੁੰਡਾ ਵਾ ਰਣਜੀਤ।
ਯਾਨੀ ਕਿ ਸਾਡਾ ਮੁੰਡਾ?
ਸਾਡਾ ਮੁੰਡਾ। ਆਈ ਨਾ ਗੱਲ ਤੈਨੂੰ ਸਮਝ?
ਹਾਂ।
ਹੁਣ ਤੇ ਹੋ ਗਈ ਨਾ ਕਲੀਅਰ, ਹੁਣ ਤੇ ਨਹੀਂ ਗੋਲ ਮੋਲ ਰਹੀ?
ਨਹੀਂ, ਠੀਕ ਹੈ, ਹੁਣ ਮੈਨੂੰ ਵੀ ਸਮਝ ਲੱਗ ਗਈ ਸਾਰੀ।
ਉਹ ਆਪਣੇ ਦਿਮਾਗ ਤੋਂ ਵੀ ਸੋਚਿਆ ਕਰੋ ਕਿ ਮੈਨੂੰ ਬੁੱਢੀ ਨੂੰ ਖਪਾਉਂਦੇ ਰਹਿੰਦੇ ਜੀ। ਸੁਣ ਗੱਲ।
ਹਾਂਜੀ।
ਮੈਂ ਤੈਨੂੰ ਕਿਸ ਕਰਕੇ ਸੱਦਿਆ, ਨਾ ਤੇ ਕੀਤੀ ਮੈਂ ਸ਼ਮੀ ਨਾਲ ਗੱਲ, ਨਾ ਮੈਂ ਸਿਮਰਤ ਨਾਲ। ਮੈਂ ਆਪਣੇ ਸਾਰੀ ਗੱਲ ਇੱਥੇ ਢਿੱਡ 'ਚ ਹੀ ਪਾ ਲਈ ਆ। ਪੁੱਤ, ਜਿੰਨਾ ਚਿਰ ਮੈਂ ਤਹਿ ਤੱਕ ਨਹੀਂ ਨਾ ਪਹੁੰਚਦੀ, ਵੀ ਇਹ ਹੈ ਕੌਣ ਆ ਮੁੰਡਾ ਜਾਂ ਕੀ ਗੱਲ ਆ। ਤੇ ਪੁੱਤ ਮੈਂ ਚੁੱਪ ਹੀ ਕੀਤੀ ਵੀ ਇਹ ਘਰ ਦਾ ਮਾਹੌਲ ਨਾ ਖਰਾਬ ਹੋ ਜੇ। ਤੈਨੂੰ ਤਾਂ ਪਤਾ ਸ਼ਮੀ ਦਾ, ਝੱਟ ਹੀ ਸ਼ੱਕ ਕਰਨ ਡੈ ਪਈ।
ਹਾਂ, ਬਿਲਕੁਲ।
ਉਹ ਤੇ ਅੱਜ ਹੀ ਮੈਨੂੰ ਕਹਿਣ ਡਈ, ਤੁਸੀਂ ਤਾਈ ਜੀ ਇੰਨੇ ਘਬਰਾਏ ਕਿਉਂ? ਮੈਂ ਤਾਂ ਭਰਾਵਾ ਆਲਾ ਟਾਲਾ ਕਰਕੇ ਨਾ ਤੇ ਮਸਾਂ ਜਾਨ ਛਡਾਈ। ਮੈਂ ਇਹੋ ਗੱਲ ਹੁਣ ਢਿੱਡ 'ਚ ਸੋਚੀ ਵੀ ਮੈਂ ਅਰਜਨ ਨੂੰ ਸੱਦਾਂ, ਉਹਨੂੰ ਦੱਸਾਂ ਵੀ ਪੁੱਤ ਆਹ ਗੱਲ ਆ, ਹੁਣ ਇਹਦਾ ਕੀ ਹੱਲ ਨਿਕਲੇ।
ਮਾਤਾ, ਤੇਰੇ ਕਹਿਣ ਦਾ ਮਤਲਬ ਕਿ ਇਹ ਮੁੰਡਾ ਅੰਜੂ ਦਾ?
ਹੋਰ ਮੈਂ ਕੀ ਕਹਿਣ ਡਈ, ਸਾਰੀ ਤੇ ਰਮਾਇਣ ਸੁਣਾ।
ਯਾਨੀ ਆਪਣਾ ਰਣਜੀਤ। ਪਰ ਇੱਕ ਫੋਟੋ ਤੋਂ ਕਿੱਦਾਂ ਸਾਬਿਤ ਹੋ ਗਿਆ ਕਿ ਇਹ ਮੁੰਡਾ ਅੰਜੂ ਦਾ ਵਾ ਜਾਂ ਇਹ ਮੁੰਡਾ ਸਾਡਾ ਰਣਜੀਤ ਆ?
ਹੋਈ ਨਾ ਫਿਰ ਕਮਲਿਆਂ ਵਾਲੀ ਗੱਲ, ਰੋਜ਼ ਝਾੜੂ ਬੋਕਰ ਵੱਜਦਾ ਹੈ।
ਹਾਂ।
ਇਹ ਅੱਜ ਹੀ ਕਿਉਂ ਫੋਟੋ ਉੱਥੇ ਆਈ? ਤੂੰ ਇਹ ਸਮਝ ਗੱਲ, ਇਹ ਆਪਣਾ ਹੀ ਰਣਜੀਤ ਆ, ਇਹ ਅੰਜੂ ਦੀ ਫੋਟੋ ਆ, ਮੰਨ ਉਹਦੇ ਕੋਲੋਂ ਡਿੱਗੀ ਆ, ਇਹ ਆਪਣਾ ਹੀ ਆ।
ਉਹ ਮਾਤਾ, ਉਦਣ ਚਾਹ ਪਾਣੀ ਤੋਂ ਬਾਅਦ ਤੁਸੀਂ ਰੋਟੀ ਬਣਾਉਣ ਵਾਸਤੇ ਚਲੇ ਗਏ ਸੀਗੇ ਨਾ?
ਹਾਂ।
ਤੇ ਬੱਚੇ ਮੇਰੇ ਨਾਲ ਗੱਲ ਕਰਦੇ ਪਏ ਸੀਗੇ, ਉਹ ਰਣਜੀਤ ਮੇਰੇ ਨਾਲ ਗੱਲ ਕਰਦਾ ਪਿਆ ਸੀਗਾ, ਕਹਿੰਦਾ, "ਚਾਚੂ, ਕੋਈ ਲਾਗੇ ਕੋਰੀਅਰ ਵਾਲਾ ਹੈਗਾ ਵਾ ਜਿਹੜਾ ਛੇਤੀ ਸਮਾਨ ਪਹੁੰਚਾ ਦੇ?"
ਅੱਛਾ।
ਤੇ ਮੈਂ ਕਿਹਾ, "ਪੁੱਤ, ਕੀ ਕਰਨਾ ਵਾ?" ਉਹ ਕਹਿੰਦਾ ਸੀਗਾ, "ਜਿਹੜੇ ਦੋਸਤਾਂ ਦੇ ਨਾਲ ਮੈਂ ਆਇਆ ਵਾਂ, ਉਹਨਾਂ ਦਾ ਕੁਝ ਸਮਾਨ ਮੇਰੇ ਕੋਲ ਆ ਗਿਆ ਵਾ।"
ਅੱਛਾ।
ਤੇ ਮੈਂ ਉਹ ਸਮਾਨ ਉਹਨਾਂ ਨੂੰ ਪਹੁੰਚਾਉਣਾ। ਹੋ ਸਕਦਾ ਕਿ ਉਹਨਾਂ ਮੁੰਡਿਆਂ ਚੋਂ ਕੋਈ ਆਪਣਾ ਮੁੰਡਾ ਹੋਵੇ ਜਿਹਦੇ ਕੋਲੋਂ ਆਹ ਫੋਟੋ ਬਰਾਮਦ ਹੋਈ ਹੋਵੇ ਤੇ ਉਹ ਉਹਦੇ ਕੋਲ ਆ ਗਈ ਹੋਵੇ।
ਕਮਲੀਆਂ ਨਾ ਮਾਰ, ਉਹੋ ਹੀ ਮਾਂਦਰਾ, ਫੇਸ ਦੋਵਾਂ ਦੇ, ਰਣਜੀਤ ਦੇ ਤੇ ਆਪਣੇ ਫਤਿਹ ਦੇ। ਤੂੰ ਇੱਥੋਂ ਹਿਸਾਬ ਲਾ, ਉਹ ਪੁੱਤ ਇਹੋ ਹੀ ਆਪਣਾ ਰਣਜੀਤ ਆ, ਹੋਰ ਨਹੀਂ ਕੋਈ ਹੋ ਸਕਦਾ।
ਚੱਲ ਮਾਤਾ, ਚਿੰਤਾ ਨਾ ਕਰ, ਮੈਨੂੰ ਤਹਿ ਤੱਕ ਪਹੁੰਚਣ ਲੈਣ ਦੇ। ਜਦ ਤੱਕ ਮੈਂ ਨਹੀਂ ਸਾਰਾ ਦੇਖਦਾ ਜਾਂਚਦਾ, ਤਦ ਤੱਕ ਕਿਸੇ ਨਾਲ ਗੱਲ ਨਾ ਕਰੀਂ, ਆਪਣੇ ਅੰਦਰ ਹੀ ਇਹਨੂੰ ਨੱਪ ਕੇ ਰੱਖ, ਠੀਕ ਆ?
ਤਾਂਹੀਓ ਤਾਂ ਤੈਨੂੰ ਮੈਂ ਸੱਦਿਆ। ਮੈਂ ਆਖਿਆ ਅਰਜਨ ਨੂੰ ਕਹਿਨੀ ਆ ਕਿ ਸਾਰੀ ਗੱਲ ਦਾ ਪਤਾ ਲਵੇ। ਤਾਂ ਹੀ ਪੁੱਤ ਮੈਂ ਘਰੋਂ ਬਾਹਰ ਆ ਗਈ ਆ ਕਿ ਜੇ ਉੱਥੇ ਮਿਲੇ ਉਹਨਾਂ ਆਖਣਾ ਏਡੀ ਛੇਤੀ ਅਰਜਨ ਕੀ ਲੈਣ ਆ ਗਿਆ, ਐਡਾ ਇਹਨੂੰ ਕਿਹੜਾ ਕੰਮ ਪੈ ਗਿਆ। ਚੱਲ ਪੁੱਤ, ਤੂੰ ਆ ਗਿਆ ਨਾ, ਹੁਣ ਤੂੰ ਆਪਣੇ ਹਿਸਾਬ ਨਾਲ ਆਪੇ ਪਤਾ ਲਾ।
ਚੱਲ ਮੈਂ ਕਰਦਾ ਪਤਾ, ਕੋਈ ਨਹੀਂ।
ਬਸ ਮੈਂ ਤੇ ਆਪਣੇ ਗੱਲ ਦੇ ਢਿੱਡ 'ਚ ਹੀ ਰੱਖੀ ਆ।
ਮਾਤਾ, ਹੁਣ ਚਿੰਤਾ ਨਾ ਕਰ, ਸ਼ੰਮੀ ਤੱਕ ਗੱਲ ਨਾ ਪਹੁੰਚੇ। ਤੈਨੂੰ ਪਤਾ ਮਾਤਾ, ਜੇ ਸ਼ੰਮੀ ਤੱਕ ਗੱਲ ਪਹੁੰਚ ਗਈ ਨਾ, ਤੇ ਗੱਲ ਸਾਂਭਿਆਂ ਸਾਂਭੀ ਨਹੀਂ ਜਾਣੀ।
ਪਤਾ ਪੁੱਤ ਮੈਨੂੰ।
ਠੀਕ ਆ।
ਇਸੇ ਕਰਕੇ ਪੁੱਤ ਮੈਂ ਆਹਨੀ ਆ ਵੀ ਰਾਜਕੌਰ ਘਰ ਨਹੀਂ, ਦੋਵੇਂ ਮੁੰਡੇ ਘਰ ਨਹੀਂ। ਤੇ ਪੁੱਤ ਜੇ ਕਿਤੇ ਉਹਨਾਂ ਦੇ ਕੰਨੋਂ ਕੰਨ ਖਬਰ ਪੈ ਗਈ ਨਾ, ਤੇਰੀ ਗੱਲ ਖਣੋ ਘਰ ਦਾ ਮਾਹੌਲ ਬੜਾ ਵਿਗੜ ਜਾਣਾ। ਮੈਂ ਤੇ ਇਹੋ ਆਹਨੀ ਆ ਵੀ ਆਪਾਂ ਹੁਣ ਦੋਵੇਂ ਮਾਂ ਪੁੱਤ ਰਲ ਕੇ ਨਾ ਤੇ ਇਹਦਾ ਮਸਲੇ ਦਾ ਹੱਲ ਕੱਢੀਏ।
ਕੋਈ ਗੱਲ ਨਹੀਂ, ਹੁਣ ਨਾ ਇਹ ਮੇਰੀ ਜ਼ਿੰਮੇਵਾਰੀ ਆ ਕਿ ਮੈਂ ਜੇਕਰ ਫੋਟੋ ਆ ਗਈ ਆ ਨਾ, ਤੇ ਮੁੰਡਾ ਵੀ ਆਏਗਾ।
ਹਾਂ।
ਹੁਣ ਮੇਰੀ ਜ਼ਿੰਮੇਵਾਰੀ ਆ, ਉਹ ਮਾਂ ਨੂੰ ਉਹਦਾ ਪੁੱਤ ਮੈਂ ਲੱਭ ਕੇ ਦੇਵਾਂਗਾ।
ਮੈਂ ਤੇ ਨਾ ਉਸ ਰੱਬ ਦਾ ਸ਼ੁਕਰ ਕਰੂੰਗੀ ਵੀ ਜਿਹੜੀ ਮੇਰੇ ਕੋਲ ਗਲਤੀ ਹੋ ਗਈ ਸੀ ਨਾ, ਕਿਤੇ ਬੱਚਾ ਲੱਭ ਪਏ ਨਾ, ਮੇਰੇ ਸਿਰ ਤੋਂ ਤੇ ਭਾਰ ਪੰਡ ਹੀ ਲਹਿ ਜੂਗੀ ਨਾ ਪੁੱਤ।
ਚੱਲ ਕੋਈ ਨਹੀਂ ਮਾਤਾ, ਹੁਣ ਰੱਬ ਅੱਗੇ ਅਰਦਾਸ ਆ।
ਬਸ।
ਆਪਣੀ ਮਿਹਨਤ ਸਫਲ ਹੋ ਜੇ।
ਚੱਲ ਪੁੱਤ, ਘਰ ਨੂੰ ਚੱਲੀਏ, ਬਹਿ ਕੇ ਗੱਲ ਕਰਦੇ ਆਂ।
ਚਲੋ।
ਹਾਂ, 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 ਚੱਲ ਠੀਕ ਆ ਫਿਰ। ਹਾਂ, ਨਹੀਂ, ਨਹੀਂ, ਆਉਂਦੇ ਮੰਮੀ ਤੇਰੀ ਮੈਂ ਗੱਲ ਕਰਾ ਦਿੰਦਾ, ਕੋਈ ਨਹੀਂ। ਤੂੰ ਆਪਣਾ ਧਿਆਨ ਰੱਖ, ਕੋਈ ਨਹੀਂ, ਤੇਰੀ ਮੈਂ ਗੱਲ ਕਰਾਉਣਾ ਐ ਉਹਨਾਂ ਦੇ ਨਾਲ।
ਅੱਛਾ, ਅੱਛਾ, ਹਾਂ, ਚੱਲ ਠੀਕ ਆ। ਓ ਬੱਲੇ ਚਾਚਾ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਕੀ ਹਾਲ ਮੁੰਡੇ, ਠੀਕ ਆ?
ਬਸ ਵਧੀਆ।
ਹੋਰ ਸਿਹਤਾਂ? ਹਾਂ।
ਸਿਹਤਾਂ ਕਾਇਮ ਆ।
ਹੋਰ ਕਿੱਥੇ, ਕੀ ਗੱਲ, ਕੋਈ ਨਜ਼ਰ ਨਹੀਂ ਆਣ ਡਿਆ, ਸੁਖਮਨ ਹੋਣੀ ਬਾਕੀ ਸਾਰੇ ਕਿੱਥੇ ਆ?
ਇਹ ਸੁਖਮਨ ਤੇ ਮੰਮੀ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਅੱਛਾ। ਇਸ ਵੇਲੇ ਪਤਾ ਨਹੀਂ ਤੁਹਾਨੂੰ ਜਾਂਦੇ ਆ।
ਆਹੋ, ਜਾਂਦੇ ਆ, ਹਾਂ।
ਤੇ ਤਾਈ ਜੀ ਹੋਣੀ ਗਏ ਬਾਹਰ, ਇੱਥੇ ਕਿਤੇ ਗਏ, ਪਤਾ ਨਹੀਂ, ਮੈਨੂੰ ਦੱਸ ਕੇ ਨਹੀਂ ਗਏ।
ਅੱਛਾ, ਅੱਛਾ।
ਤੁਸੀਂ ਦੱਸੋ?
ਬਸ ਵਧੀਆ। ਕਿੱਦਾਂ ਤੇਰੇ ਦਿੱਲੀ ਵਾਲੇ ਦੋਸਤ ਦਾ, ਠੀਕ ਆ?
ਹਾਂ, ਬਸ ਵਧੀਆ, ਦਿੱਲੀ ਵਾਲਾ ਦੋਸਤ।
ਫੋਨ ਫਾਨ ਆਉਂਦਾ, ਕਰਦਾ ਗੱਲ ਗੁੱਲ ਕਿ ਨਹੀਂ?
ਫੋਨ ਫਾਨ ਆਉਂਦਾ ਆ, ਹੁਣੇ 2 ਮਿੰਟ ਪਹਿਲਾਂ ਆਇਆ ਸੀ।
ਚੱਲ ਵਧੀਆ ਵਧੀਆ, ਚੰਗਾ ਮੁੰਡਾ।
ਹਾਂ, ਤੁਸੀਂ ਕਿੱਧਰ ਚੱਕਰ ਮਾਰਿਆ ਅੱਜ?
ਮੈਂ ਬਸ ਇਸ ਤਰ੍ਹਾਂ ਹੀ ਕੰਮ ਆਇਆ ਸੀਗਾ ਤੇ ਮੈਂ ਕਿਹਾ ਚੱਲ ਮਿਲਦਾ ਚੱਲਦਾ ਹੁੰਦਾ।
ਅੱਛਾ, ਅੱਛਾ।
ਹੋਰ ਬਾਕੀ ਸਿਹਤਾਂ ਕਾਇਮ, ਪੜ੍ਹਾਈ ਵਧੀਆ ਚੱਲਦੀ ਆ?
ਪੜ੍ਹਾਈ ਐਨ ਵਧੀਆ ਚੱਲੀ ਜਾਂਦੀ।
ਚੱਲ ਵਧੀਆ ਵਧੀਆ। ਤੇ ਠੀਕ ਠਾਕ ਪਹੁੰਚ ਗਿਆ ਮੁੰਡਾ ਉੱਥੇ?
ਹਾਂਜੀ, ਮੁੰਡਾ ਐਨ ਵਧੀਆ ਪਹੁੰਚਿਆ।
ਚੱਲ ਫਿਰ ਵਧੀਆ ਵਾ, ਕੋਈ ਨਹੀਂ।
ਉਹ ਤਾਂ ਮੈਨੂੰ ਕਹਿਣ ਡਿਆ ਸੀ, ਆਂਹਦਾ ਦਿੱਲੀ ਆ ਜਾ, ਗੇੜਾ ਹੀ ਮਾਰ ਜਾ।
ਅੱਛਾ।
ਹਾਂ ਚਾਚਾ।
ਤੇ ਮੈਂ ਵੀ ਸੋਚਣ ਡਿਆ ਸੀਗਾ, ਮੈਂ ਵੀ ਇੱਕ ਦੋ ਦਿਨ ਤੱਕ ਨਾ ਦਿੱਲੀ ਜਾਣਾ ਸੀਗਾ।
ਅੱਛਾ।
ਤੇ ਚੱਲ ਫਿਰ ਚੱਲੀਏ ਆਪਾਂ ਦਿੱਲੀ, ਨਾਲੇ ਤੈਨੂੰ ਮਿਲਾ ਲਿਆਵਾਂਗੇ।
ਉਹ ਨਹੀਂ ਚਾਚਾ, ਮੈਂ ਜਾਣ ਨੂੰ ਤੇ ਮੈਂ ਚੱਲ ਜਾ, ਮੰਮੀ ਕਹਿ ਰਿਹਾ ਵੀ ਆਪਾਂ ਜਾਵਾਂਗੇ, ਥੋੜ੍ਹੀ ਦੇਰ ਨਾਲ ਇਕੱਠੇ ਜਾਵਾਂਗੇ ਆਪਾਂ, ਤਾਂ ਕਰਕੇ ਮੈਂ ਨਹੀਂ ਜਾਣ ਡਿਆ।
ਮੈਂ ਸੋਚਣ ਡਿਆ ਮੈਂ ਵੀ ਜਾਣਾ ਵਾ, ਚੱਲ ਤੈਨੂੰ ਵੀ ਲੈ ਜਾਣਾ, ਨਾਲੇ ਮਿਲਾ ਲਿਆਵਾਂਗੇ, ਨਾਲੇ ਆਪਣਾ ਸਾਥ ਹੋ ਜਾਊਗਾ।
ਉਹ ਨਹੀਂ ਕੋਈ ਨਹੀਂ ਚਾਚਾ, ਕੋਈ ਨਹੀਂ, ਆਪਾਂ ਫੇਰ ਕਿਤੇ ਚੱਲ ਜਾਵਾਂਗੇ। ਨਾਲੇ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਜਾਣਾ ਨਾ, ਤੁਸੀਂ ਕਿਸੇ ਹੋਟਲ 'ਚ ਨਹੀਂ ਰੁਕਣਾ, ਉੱਥੇ ਹੀ ਰੁਕਣਾ ਉਹਦੇ ਕੋਲ ਘਰੇ।
ਨਹੀਂ ਨਹੀਂ, ਚੰਗਾ ਨਹੀਂ ਲੱਗਦਾ, ਪਤਾ ਕੀ, ਉਹ ਕਿਹੜਾ ਮੇਰੇ ਹਾਣ ਦਾ ਵਾ।
ਚਾਚਾ, ਗੱਲ, ਉਹਨੇ ਮੈਨੂੰ ਕਿਹਾ ਵੀ ਇਹ ਆਪਣਾ ਪਰਿਵਾਰ ਹੀ ਆ, ਨਾਲੇ ਉਹਨੇ ਇੱਕ ਹਿਸਾਬ ਦਾ ਉਹਨੂੰ ਪਰਿਵਾਰ ਹੀ ਸਮਝਿਆ, ਠੀਕ ਹੈ ਨਾ?
ਚੰਗਾ ਨਹੀਂ ਲੱਗਦਾ। ਹਾਂ, ਬਿਲਕੁਲ।
ਤੇ ਤੁਸੀਂ ਹੋਟਲ 'ਚ ਨਹੀਂ ਰੁਕਣਾ, ਤੁਸੀਂ ਉਹਦੇ ਘਰੇ ਜਾਣਾ ਹੈ। ਜ਼ਿਆਦਾ ਗੱਲ ਹੋਊਗੀ, ਉਹ ਤੁਹਾਨੂੰ ਸਟੇਸ਼ਨ ਤੋਂ ਲੈਣ ਆ ਜਾਊਗਾ, ਠੀਕ ਹੈ ਨਾ? ਹੋਟਲ 'ਚ ਰੁਕਣ ਵਾਲੀ ਗੱਲ ਹੀ ਨਹੀਂ ਚਾਚਾ। ਉਹਨੇ ਸਾਫ਼-ਸਾਫ਼ ਤੈਨੂੰ ਕਿਹਾ ਵੀ ਅਸੀਂ ਜੇ ਤੁਹਾਡੇ ਕੋਲ ਆਵਾਂਗੇ, ਤੁਹਾਡੇ ਘਰੇ ਰੁਕਾਂਗੇ, ਜੇ ਤੁਸੀਂ ਸਾਡੇ ਕੋਲ ਆਓਗੇ, ਸਾਡੇ ਕੋਲ ਰੁਕਣਾ ਉੱਥੇ ਦਿੱਲੀ।
ਚੱਲ ਕੋਈ ਨਹੀਂ, ਏਦਾਂ ਕਰੀਂ ਫਿਰ, ਮੈਂ ਨਾ ਪਰਸੋਂ ਜਾਣਾ ਵਾ।
ਹਾਂ।
ਤੇ ਉਹਨੂੰ ਫੋਨ ਲਾ ਕੇ ਕਹਿ ਦੀਂ।
ਕੋਈ ਨਹੀਂ, ਮੈਂ ਕਹਿਣਾ। ਇਹ ਵੀ ਅਜੇ ਪਤਾ ਨਹੀਂ ਆ ਵੀ ਉਹਨੇ ਆਪਣੀ ਮੰਮੀ ਨੂੰ ਦੱਸਿਆ ਕਿ ਨਹੀਂ ਦੱਸਿਆ। ਚਾਚਾ, ਉਹਦੀ ਮੰਮੀ ਨੂੰ ਪਤਾ ਨਹੀਂ ਪੰਜਾਬ ਤੋਂ ਇੰਨੀ ਨਫ਼ਰਤ ਕਿਉਂ ਆ?
ਨਫ਼ਰਤ ਤਾਂ ਹੋਏਗੀ। ਕੋਈ ਨਹੀਂ, ਪਤਾ ਕਰ ਲਾਂਗੇ ਆਪਾਂ।
ਹਾਂ।
ਕੋਈ ਨਹੀਂ।
ਪਤਾ ਨਹੀਂ ਕਾਹਦੀ ਨਫ਼ਰਤ ਆ ਯਾਰ ਉਹਦੇ ਦਿਲ 'ਚ, ਉਹਦੀ ਮੰਮੀ ਦੇ ਦਿਲ 'ਚ।
ਚੱਲ ਕੋਈ ਨਹੀਂ, ਪਰਸੋਂ ਮੈਂ ਜਾਣਾ, ਫਿਰ ਵੇਖਦੇ ਆਂ, ਹੈਂ।
ਕੋਈ ਨਹੀਂ, ਮੈਂ ਫੋਨ ਕਰਾ ਦੂੰਗਾ, ਠੀਕ ਹੈ ਨਾ? ਤੁਹਾਨੂੰ ਸਟੇਸ਼ਨ ਤੋਂ ਲੈ ਜਾਊਗਾ, ਤੁਸੀਂ ਘਰੇ ਰਹੋ ਉਹਦੇ।
ਚਲੋ ਵਧੀਆ ਗੱਲ ਫਿਰ ਤੇ, ਹਨਾ?
ਹਾਂ ਚਾਚਾ, ਖਾਓ ਪੀਓਗੇ ਕੀ?
ਨਹੀਂ ਕੋਈ ਨਹੀਂ, ਉਹ ਆਉਂਦੇ ਆ ਤੇ ਫਿਰ ਬਣਾ ਲੈਂਦੇ ਫਿਰ। ਹੋਰ ਬਾਕੀ ਤੂੰ ਸੁਣਾ, ਕਿੱਦਾਂ?
ਕਾਇਮ ਹੈ ਚਾਚਾ, ਐਨ।
ਚੱਲ ਵਧੀਆ ਵਧੀਆ।
ਕਿੱਦਾਂ ਚੱਲਦਾ ਕਾਰੋਬਾਰ?
ਕਾਰੋਬਾਰ ਵਧੀਆ, ਬੱਲੇ ਬੱਲੇ ਆ।
ਅੱਛਾ, ਚਲੋ ਗੁੱਡ ਆ।
ਸ਼ੰਮੀ, ਉਹ ਪਤਾ ਕੀ ਗੱਲ ਕਰਨ ਡਿਆ ਸੀ?
ਤਾਈ ਜੀ, ਗੱਲ ਕੀ ਕਰਨੀ ਆ ਉਹਨੇ? ਤੁਹਾਨੂੰ ਪਤਾ ਜਿਹੜੀ ਜਿੱਦ ਫੜ ਲੈਂਦਾ ਵਾ ਨਾ, ਹਟਦਾ ਕਿੱਥੇ ਆ। ਆ ਮਸਾਂ ਸਮਝਾਇਆ ਮੈਂ। ਮੈਨੂੰ ਕਹਿਣ ਡਿਆ ਸੀ ਕਿ ਵੇਖ ਲਓ ਮੰਮੀ, ਚਾਚੂ ਪਹੁੰਚ ਗਿਆ ਦਿੱਲੀ ਤੇ ਤੁਸੀਂ ਮੈਨੂੰ ਨਾਲ ਨਹੀਂ ਜਾਣ ਦਿੱਤਾ ਹੈਗਾ। ਇਹ ਜੋ ਕਹਿੰਦਾ ਸੀ ਕਿ ਮੈਂ ਪਹਿਲੇ ਕਹਿੰਦਾ ਸੀ ਮੈਂ ਇਕੱਲੇ ਨਹੀਂ ਜਾਣਾ, ਤੇ ਜਦੋਂ ਇਹਨੂੰ ਪਤਾ ਲੱਗ ਗਿਆ ਕਿ ਅਰਜਨ ਚਾਚੂ ਵੀ ਚੱਲੇ ਆ, ਤੇ ਕਹਿੰਦਾ ਮੈਂ ਉਹਨਾਂ ਦੇ ਨਾਲ ਜਾਣਾ ਵਾ। ਹੁਣ ਮੈਨੂੰ ਕਹਿਣ ਡਿਆ, ਵੇਖ ਲਓ ਉਹ ਉੱਥੇ ਪਹੁੰਚ ਗਏ ਜੇ ਤੇ ਉਹਨਾਂ ਨੇ ਨਾ ਰਣਜੀਤ ਮੇਰੇ ਦੋਸਤ ਨੂੰ ਵੀ ਮਿਲਣਾ ਵਾ, ਤੇ ਮੰਮੀ ਤੁਸੀਂ ਮੈਨੂੰ ਕਿਉਂ ਨਹੀਂ ਜਾਣ ਦਿੱਤਾ?
ਨਾਲੇ ਇਹ ਤੈਨੂੰ ਕਹਿਣ ਡਿਆ ਸੀ ਵੀ ਮੈਂ ਛੁੱਟੀਆਂ ਤੇ ਜਾਣਾ ਵਾ, ਤੇ ਅਰਜਨ ਨੇ ਤਾਂ ਪੁੱਤ ਕਿਸੇ ਕੰਮ ਜਾਣਾ, ਉਹਦਾ ਆਪਣਾ ਹੀ ਕੋਈ ਮਸਲਾ ਸੀ, ਉਹ ਤਾਂ ਕਰਕੇ ਗਿਆ, ਇਹਨੇ ਉਹਦੇ ਨਾਲ ਕੀ ਲੈਣ ਜਾਣਾ ਸੀ?
ਤਾਈ ਜੀ, ਜੇ ਕਿਤੇ ਇਹਨੇ ਟੈਸਟ ਨਾ ਨਾ ਦੇਣਾ ਹੁੰਦਾ ਤੇ ਮੈਂ ਇਹਨੂੰ ਭਾਜੀ ਦੇ ਨਾਲ ਭੇਜ ਦੇਣਾ ਸੀ। ਬੱਚਾ ਵਾ, ਜਿੱਦ ਕਰਨ ਡਿਆ ਵਾ। ਨਾਲੇ ਉਹ ਮੁੰਡਾ ਜੋ ਇੱਥੇ ਰਹਿ ਕੇ ਗਿਆ, ਤੁਹਾਨੂੰ ਪਤਾ ਇਹਦਾ ਪਿਆਰ ਤੇ ਪੈ ਹੀ ਗਿਆ ਉਹਦੇ ਨਾਲ। ਕਹਿੰਦਾ ਸੀ ਵੀ ਮੈਨੂੰ ਥੋੜੀਆਂ ਜਿਹੀਆਂ ਛੁੱਟੀਆਂ ਵਾ ਤੇ ਮੈਂ ਵੀ ਉੱਥੋਂ ਹੋ ਕੇ ਆਉਣਾ ਵਾ, ਪਰ ਮੈਂ ਇਹਨੂੰ ਨਹੀਂ ਘੱਲਿਆ, ਇਹਨੇ ਟੈਸਟ ਜ਼ਰੂਰੀ ਦੇਣਾ ਸੀ। ਵੈਸੇ ਤਾਈ ਜੀ, ਉਹ ਚਾਚੂ ਇਹਦੇ ਕੰਮ ਕੀ ਗਏ ਨੇ ਉੱਥੇ ਦਿੱਲੀ? ਉਹਨਾਂ ਨੂੰ ਕੀ ਕੰਮ ਪੈ ਗਿਆ?
ਪੁੱਤ, ਉਹਦਾ ਕੋਈ ਆਪਣਾ ਕੰਮ ਆ, ਉਹ ਤਾਂ ਕਰਕੇ ਗਿਆ, ਚੰਗਾ ਉਹਦੇ ਨਾਲ ਨਹੀਂ ਗਿਆ। ਪੁੱਤ, ਉਹਨੇ ਤੇ ਇੱਕ ਦੋ ਦਿਨਾਂ ਚ ਵਾਪਸ ਆ ਜਾਣਾ ਤੇ ਇਹਨੇ ਉੱਥੇ ਮੁੰਡੇ ਕੋਲ ਰਹਿਣਾ ਸੀ।
ਚਲੋ ਕੋਈ ਗੱਲ ਨਹੀਂ। ਤਾਈ ਜੀ, ਤੁਸੀਂ ਨਾ ਇਹਦੇ ਚਾਚੂ ਨੂੰ ਕਿਹੋ ਵੀ ਜੇ ਰਣਜੀਤ ਮਿਲੇ ਨਾ ਤੇ ਉਹਦੇ ਘਰ ਜਾਣ ਤੇ ਘਰੇ ਵੀਡੀਓ ਕਾਲ ਤੇ ਨਾ ਸਾਡੀ ਵੀ ਗੱਲ ਕਰਾ ਦੇਣ।
ਮੇਰੀ ਸੁਣ ਗੱਲ, ਤੇਰੀ ਤੇ ਸਾਰੀ ਸੂਈ ਨਾ ਰਣਜੀਤ ਤੇ ਅੜੀ ਆ। ਉਹ ਮੈਂ ਤੈਨੂੰ ਇੱਕ ਵਾਰ ਕਹਿਤਾ, ਉਹ ਕੀ ਆਪਣੇ ਕੰਮ ਗਿਆ, ਉਹ ਰਣਜੀਤ ਨੂੰ ਥੋੜਾ ਮਿਲਣ ਗਿਆ ਜਾਂ ਲੱਭਣ ਗਿਆ।
ਤਾਈ ਜੀ, ਫਤਿਹ ਨੂੰ ਮੈਂ ਕੀ ਸਮਝਾਵਾਂ? ਸਹੀ ਗੱਲ ਕਹਿਣ ਡਏ ਹੋ, ਮੇਰੀ ਤੇ ਆਪਣੀ ਸੂਈ ਉੱਥੇ ਅਟਕੀ ਪਈ ਹੈ। ਮੇਰਾ ਬੜਾ ਮਨ ਕਰਦਾ ਵਾ ਕਿ ਮੈਂ ਉਸ ਮੁੰਡੇ ਨਾਲ ਫੇਰ ਗੱਲ ਕਰਾਂ, ਉਹ ਠੀਕ ਆ। ਪਤਾ ਨਹੀਂ ਬੜੀ ਯਾਦ ਆਉਂਦੀ ਆ ਮੈਨੂੰ ਉਹਦੀ।
ਤੂੰ ਨਾ ਉਹ ਦੁਨੀਆ ਚੋਂ ਨਿਕਲ ਕੇ ਤੇ ਇੱਥੇ ਆ ਤੇ ਆਪਣਾ ਘਰ ਦਾ ਕੰਮ ਧੰਦਾ ਵੇਖ, ਰਣਜੀਤ ਰਣਜੀਤ ਨਾ ਕਰ। ਉਹਨੇ ਦੋ ਦਿਹਾੜੀ ਡੰਗ ਗਿਆ, ਕੰਮ ਧੰਦਾ ਆਪਣਾ ਕਰਕੇ ਘਰ ਨੂੰ ਆ ਜਾਣਾ।
ਮੈਂ ਵੀ ਸ਼ਦੈਣ ਹੀ ਹਾਂ। ਮੈਨੂੰ ਪਤਾ ਵੀ ਹੈ, ਤਾਈ ਜੀ ਨੂੰ ਜਦੋਂ ਮੈਂ ਰਣਜੀਤ ਵੱਲੋਂ ਕੁਝ ਕਵਾਂ, ਉਹ ਚਿੜ ਜਾਂਦੇ ਆ। ਮੈਂ ਫੇਰ ਉਹਨਾਂ ਦੇ ਸਾਹਮਣੇ ਕਹਿ ਦਿੱਤਾ ਸਾਰਾ ਕੁਝ। ਕਿਵੇਂ ਸਮਝਾਵਾਂ ਤਾਈ ਜੀ ਤੁਹਾਨੂੰ? ਪਤਾ ਨਹੀਂ ਉਸ ਬੱਚੇ ਵੱਲ ਵੇਖ ਕੇ ਮੈਨੂੰ ਐਂ ਲੱਗਦਾ ਹੈ ਕਿ ਇਹ ਮੇਰਾ ਹੀ ਬੱਚਾ ਹੈ। ਕਹਿੰਦੇ ਆ ਨਾ, ਕਦੀ ਮਾਂ ਦਾ ਦਿਲ ਝੂਠ ਨਹੀਂ ਬੋਲਦਾ। ਮੈਂ ਵੀ ਵੇਖਣਾ ਚਾਹੁੰਦੀ ਆ ਕਿ ਮੇਰਾ ਦਿਲ ਸੱਚ ਬੋਲਦਾ ਹੋਏਗਾ। ਕੁਝ ਪਤਾ ਨਹੀਂ ਲੱਗਣ ਡਿਆ ਹਲੇ ਤੇ। ਫਤਿਹ।
ਇਹ ਕਿਹਦਾ ਨੰਬਰ ਨਵਾਂ? ਹੈਲੋ।
ਹੈਲੋ ਚਾਚੂ, ਕਿੱਥੇ ਹੋ?
ਇਹ ਰਣਜੀਤ?
ਹਾਂਜੀ, ਹਾਂਜੀ।
ਰਣਜੀਤ, ਮੈਂ ਨਾ ਹੋਟਲ ਪਹੁੰਚ ਗਿਆ ਵਾਂ।
ਨਹੀਂ ਨਹੀਂ, ਹੋਟਲ ਕੀ, ਆਓ ਘਰ, ਮੈਂ ਤੁਹਾਨੂੰ ਲੈਣ ਆਇਆ, ਘਰ ਚੱਲੀਏ।
ਨਹੀਂ ਬੇਟਾ, ਮੈਂ ਨਾ ਕਿਸੇ ਨੂੰ ਮਿਲਣਾ ਵਾ, ਮੇਰਾ ਦੋਸਤ ਆ ਰਿਹਾ ਇੱਥੇ ਇੱਕ, ਮੈਂ ਉਹਨੂੰ ਮਿਲ ਕੇ ਫੇਰ ਆਣਾ ਵਾ।
ਅੱਛਾ ਜੀ।
ਹਾਂ।
ਚਲੋ, ਮੈਂ ਲੈਣ ਆ ਰਿਹਾ ਤੁਹਾਨੂੰ।
ਕੋਈ ਨਹੀਂ, ਮੇਰੇ ਕੋਲ ਨਾ ਨੰਬਰ ਆ ਗਿਆ ਤੇਰਾ, ਮੈਂ ਤੈਨੂੰ ਫੋਨ ਕਰ ਦਾਂਗਾ।
ਤੇ ਮੇਰਾ ਦੋਸਤ ਮੈਨੂੰ ਮਿਲਣ ਆਂਦਾ ਨਾ, ਤੇ ਫਿਰ ਮੈਂ ਤੈਨੂੰ ਲੋਕੇਸ਼ਨ ਭੇਜਦਾ ਵਾਂ, ਫਿਰ ਆ ਜੀਂ ਤੂੰ, ਹੈਂ?
ਕੋਈ ਗੱਲ ਨਹੀਂ, ਤੁਸੀਂ ਲੋਕੇਸ਼ਨ ਭੇਜੋ, ਮੈਂ ਤੁਹਾਨੂੰ ਮਿਲਣ ਤੇ ਆਵਾਂ।
ਤੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾ, ਕੋਈ ਗੱਲ ਨਹੀਂ ਆ। ਮੈਂ ਆਪਣੇ ਦੋਸਤ ਨੂੰ ਮਿਲ ਕੇ ਫਿਰ ਆਪਾਂ ਘਰ ਚੱਲਾਂਗੇ, ਠੀਕ ਹੈ?
ਹਾਂਜੀ ਹਾਂਜੀ, ਮੈਨੂੰ ਲੋਕੇਸ਼ਨ ਸੈਂਡ ਕਰ ਦਿਓ, ਮੈਂ ਤੁਹਾਡੇ ਕੋਲ ਆ ਗਿਆ।
ਓਕੇ ਓਕੇ ਓਕੇ, ਠੀਕ ਹੈ।
ਭਾਜੀ, ਮੇਰੇ ਨਾ ਚਾਚੂ ਆਏ ਹੋਣਗੇ।
ਅੱਛਾ ਜੀ।
ਉਹਨਾਂ ਦਾ ਨਾਮ ਅਰਜਨ, ਅਰਜਨ ਹੋਣਾ ਜੀ।
ਹਾਂਜੀ, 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 ਉਹ ਤੇ ਆਪਣੇ ਭਾਜੀ ਦੇ ਖਾਸ ਹੀ ਆ, ਹੁਣੀ ਆਏ ਆ ਅੰਦਰ।
ਹਾਂਜੀ ਹਾਂਜੀ, ਉਹਨਾਂ ਨੂੰ 1-2 ਘੰਟੇ ਹੋਏ ਉਹਨਾਂ ਨੂੰ ਆਏ।
ਹਾਂਜੀ, ਹਾਂਜੀ, ਹੁਣੀ ਆਏ ਆ। ਤੁਹਾਨੂੰ ਮਿਲਣਾ ਤੁਸੀਂ?
ਹਾਂਜੀ ਹਾਂਜੀ, ਮੈਨੂੰ ਰੂਮ ਨੰਬਰ ਦੱਸ ਦਿਓ।
ਹਾਂਜੀ, ਰੂਮ ਨੰਬਰ 102, ਤੁਹਾਨੂੰ ਮੈਂ ਮਿਲਾ ਹੀ ਦਿੰਦਾ ਜੀ।
ਲੱਗਦਾ ਆ ਹੀ ਗਿਆ ਵਾ।
ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤਰ, ਠੀਕ ਹੈ?
ਬਸ ਵਧੀਆ ਜੀ।
ਹੋਰ ਸੁਣਾ, ਆ ਜਾ, ਬਹਿ ਜਾ।
ਬਹੀਏ ਨਹੀਂ, ਚਲੋ ਚੱਲੀਏ, ਸਮਾਨ ਚੱਕੋ ਤੇ ਘਰ ਚੱਲੀਏ ਆਪਾਂ।
ਮੈਂ ਨਾ ਆਪਣੇ ਦੋਸਤ ਨੂੰ ਤੈਨੂੰ ਦੱਸਿਆ ਨਾ ਮਿਲਣਾ ਵਾ, ਬੈਠ ਤੇ ਸਹੀ, ਗੱਲ ਕਰੀਏ।
ਅੱਛਾ ਜੀ।
ਮੈਂ ਤੈਨੂੰ ਦੱਸਿਆ ਨਾ ਕਿ ਆਪਣੇ ਦੋਸਤ ਨੂੰ ਮਿਲਣਾ ਵਾ, ਕੋਈ ਨਹੀਂ, ਇੱਕ ਵਾਰੀ ਉਹਨੂੰ ਆ ਲੈਣ ਦੇ, ਫਿਰ ਆਪਾਂ ਉਹਨੂੰ ਮਿਲ ਕੇ ਚੱਲਦੇ ਆਂ। ਹੋਰ ਤੂੰ ਸੁਣਾ, ਕਿਵੇਂ, ਸਿਹਤਾਂ ਕਾਇਮ ਹੈ?
ਬਸ ਵਧੀਆ। ਕੀਤਾ ਤੁਸੀਂ ਆਪਣੇ ਦੋਸਤ ਨੂੰ ਫੋਨ, ਕੀ ਕਹਿੰਦਾ?
ਹਾਂ ਕੀਤਾ, ਕਹਿੰਦਾ ਮੈਂ ਆ ਰਿਹਾ ਵਾਂ, ਦੇਖੋ ਉਹਦੀ ਵੇਟ ਕਰਦਾ ਪਿਆ ਵਾਂ।
ਅੱਛਾ ਅੱਛਾ।
ਹੋਰ ਕਿਵੇਂ ਫਿਰ, ਯਾਦ ਆਂਦੀ ਤੈਨੂੰ ਫਿਰ ਪਿੱਛੋਂ ਸਾਰਿਆਂ ਦੀ ਕਿ ਨਹੀਂ?
ਬਹੁਤ ਯਾਦ ਆਂਦੀ ਤੁਹਾਡੀ ਸਾਰਿਆਂ ਦੀ ਤੇ।
ਚੱਲ ਫਿਰ ਮੇਰੇ ਨਾਲ ਹੀ ਚੱਲ ਪਾ, ਤੈਨੂੰ ਵਾਪਸ ਹੀ ਲੈ ਚੱਲਦੇ ਆਂ।
ਨਹੀਂ ਨਹੀਂ, ਹਲੇ ਫਿਲਹਾਲ ਮੇਰੇ ਵੀ ਪੇਪਰ ਆ। ਅੱਛਾ। ਪੇਪਰਾਂ ਤੋਂ ਬਾਅਦ ਮੈਂ ਦੁਬਾਰਾ ਪੰਜਾਬ ਆਵਾਂਗਾ। ਹਾਂਜੀ।
ਤੇ ਫਿਰ ਟਾਈਮ ਥੋੜਾ ਹੁਣ ਜ਼ਿਆਦਾ ਕੱਢੀਂ, ਹੈਂ।
ਹਾਂਜੀ ਹਾਂਜੀ।
ਹੋਰ ਮੰਮਾ ਕਿੱਦਾਂ, ਠੀਕ ਨੇ?
ਸਾਰੇ ਠੀਕ ਹੈ, ਤੁਸੀਂ ਦੱਸੋ?
ਬਹੁਤ ਵਧੀਆ, ਬਹੁਤ ਵਧੀਆ। ਪੁੱਤਰ, ਤੇਰੇ ਮੰਮਾ ਨੂੰ ਤੇ ਇੱਕ ਵਾਰੀ ਮਿਲਣਾ ਪੈਣਾ।
ਹਾਂਜੀ ਹਾਂਜੀ, ਹੁਣ ਆਪਾਂ ਘਰ ਜਾਣਾ ਹੀ ਆ। ਹਾਂ। ਫਿਰ ਚੱਲਦੇ, ਤੁਹਾਡੇ ਦੋਸਤ ਨੂੰ ਮਿਲ ਕੇ ਫਿਰ ਘਰ ਚੱਲਦੇ।
ਬਿਲਕੁਲ ਬਿਲਕੁਲ। ਪੁੱਤਰ, ਮੈਂ ਵੀ ਨਾ ਤੇਰੇ ਮੰਮਾ ਨੂੰ ਮਿਲਣਾ ਵਾ।
ਅੱਛਾ ਜੀ।
ਮੈਂ ਵੇਖਣਾ ਚਾਹੁੰਦਾ ਵਾਂ ਕਿ ਉਹਨਾਂ ਨੇ ਤੈਨੂੰ ਕਿੱਦਾਂ ਇੰਨੇ ਸੋਹਣੇ ਸੰਸਕਾਰ ਦਿੱਤੇ ਆ। ਕਾਸ਼ ਸਾਡੇ ਫਤਿਹ ਨੂੰ ਵੀ ਤੇਰੇ ਵਰਗੀ ਮਾਤਾ ਜੇ ਤੇ ਕਿੰਨਾ ਚੰਗਾ ਹੋਵੇ।
ਕੋਈ ਨਾ, ਹੁਣੀ ਆਪਾਂ ਜਾਣਾ ਹੀ ਆ ਘਰ, ਮੰਮਾ ਨਾਲ ਮਿਲ ਲਿਓ ਤੁਸੀਂ।
ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਮਿਲਾਂਗੇ।
ਹਾਂਜੀ।
ਹੋਰ ਵੈਸੇ ਤੇਰਾ ਪੂਰਾ ਨਾਮ ਕੀ ਆ?
ਮੇਰਾ ਨਾਮ ਚਾਚਾ ਜੀ ਰਣਜੀਤ ਹੀ ਹੈ।
ਕੱਲਾ ਰਣਜੀਤ ਹੀ ਆ?
ਹਾਂਜੀ ਹਾਂਜੀ।
ਤੇ ਤੇਰੇ ਪਾਪਾ ਦਾ ਕੀ ਨਾਮ ਆ?
ਪਾਪਾ ਦਾ ਨਾਮ ਮੈਨੂੰ ਪਤਾ ਨਹੀਂ, ਅਸੀਂ ਪਾਪਾ ਨਾਲ ਨਹੀਂ ਰਹਿੰਦੇ। ਬਾਕੀ ਕੋਈ ਨਾ, ਤੁਸੀਂ ਅੱਜ ਘਰ ਚੱਲੋ। ਅੱਜ ਆਪਾਂ ਸਾਰੀ ਰਾਤ ਇੰਜੋਏ ਕਰਾਂਗੇ, ਕੱਲ ਮੰਮਾ ਨਾਲ ਵੀ ਮਿਲ ਲਾਂਗੇ।
ਮੰਮਾ ਘਰ ਨਹੀਂ ਹੈਗੇ?
ਨਹੀਂ ਨਹੀਂ, ਉਹ ਕੰਮ ਦੇ ਸਿਲਸਿਲੇ 'ਚ ਬਾਹਰ ਗਏ ਹੋਏ।
ਚੱਲ ਕੋਈ ਗੱਲ ਨਹੀਂ ਆ।
ਹਾਂਜੀ।
ਆਪਾਂ ਚੱਲਦੇ ਫਿਰ, ਬਸ ਉਹਨੂੰ ਮਿਲ ਲਈਏ ਮੁੰਡੇ ਨੂੰ ਇੱਕ ਵਾਰੀ।
ਹਾਂਜੀ।
ਠੀਕ ਹੈ?
ਹਾਂ।